ਜਿਹੜੇ ਗੁੰਗੇ ਤੇ ਬੋਲੇ ਆਫੀਸਰ ਸਾਹਿਬਾਨ ਤੇ ਸਾਡੀ ਪੰਜਾਬ ਦੀ ਮਾਨਯੋਗ ਸਰਕਾਰ ਜੋ ਨਹੀਂ ਸੁਣਾਈ ਕਰ ਰਹੀ ਹੈ, ਉਹਦੀ ਸੁਣਾਉਣ ਵਾਸਤੇ ਅਸੀਂ ਪ੍ਰੈਸ ਰਾਹੀਂ ਇੱਕ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ ਕਿ ਜੋ 13 ਤਰੀਕ ਨੂੰ, 13/11 ਨੂੰ ਇੱਕ ਕੰਭੜਾ ਜਿਹੜੇ ਹੈ ਬਹੁਤ ਹੀ ਬੇਰਹਿਮੀ ਨਾਲ ਦੋ ਬੱਚਿਆਂ ਦੇ, ਦੋ ਮੁੰਡਿਆਂ ਦੇ ਕਤਲ ਕਰ ਦਿੱਤੇ ਸੀ। ਉਸ ਦੇ ਸਬੰਧ 'ਚ ਕਈ ਵਾਰੀ ਅਸੀਂ ਮੀਟਿੰਗਾਂ ਕਰ ਚੁੱਕੇ ਹਾਂ, ਧਰਨਾ ਮੁਜ਼ਾਹਰਾ ਲਾ ਚੁੱਕੇ ਨੇ ਤੇ ਐਸਐਸਪੀ ਦਫ਼ਤਰ ਦਾ ਘਿਰਾਓ ਜਿਹੜਾ ਕੀਤਾ ਸੀ ਅਸੀਂ 9 ਤਰੀਕ ਨੂੰ। 9 ਤਰੀਕ ਨੂੰ ਐਸਐਸਪੀ ਦਫ਼ਤਰ ਦਾ ਘਿਰਾਓ ਜਦੋਂ ਕੀਤਾ ਸੀ, ਏਡੀਸੀ ਮੋਹਾਲੀ ਨੇ ਆ ਕੇ ਥੱਲੇ ਸਾਡਾ ਇੱਕ ਮੰਗ ਪੱਤਰ ਲਿਆ ਸੀ। ਉਹ 'ਚ ਵਾਅਦਾ ਕੀਤਾ ਸੀ ਵੀ ਜਿਹੜੇ ਪਰਿਵਾਰ ਨਾਲ ਕੀਤੇ ਗਏ ਵਾਅਦੇ, ਜਦੋਂ ਏਅਰਪੋਰਟ ਰੋਡ ਤੇ ਧਰਨਾ ਚੁਕਾਇਆ ਉਸ ਦਿਨ ਵੀ ਵਾਅਦੇ ਕੀਤੇ, ਜਦੋਂ ਸੰਸਕਾਰ ਹੋਇਆ ਮੁੰਡਿਆਂ ਦਾ ਉਹ 'ਤੇ ਵੀ ਵਾਅਦੇ ਕੀਤੇ, ਜਦੋਂ ਭੋਗ ਪਿਆ ਉਹ 'ਤੇ ਜਾ ਕੇ ਪ੍ਰਸ਼ਾਸਨਿਕ ਅਧਿਕਾਰੀ ਸਾਡੇ ਮਾਨਯੋਗ ਐਸਡੀਐਮ ਸਾਹਿਬ ਸਾਰੇ ਜਿਹੜੇ ਵਾਅਦੇ ਕਰਕੇ ਆਏ ਸੀ। ਜਿਵੇਂ ਅਸੀਂ 1 ਕਰੋੜ ਰੁਪਏ ਦੀ ਮੰਗ ਰੱਖੀ ਸੀ ਇੱਕ ਪਰਿਵਾਰ ਨੂੰ ਤੇ ਸਰਕਾਰੀ ਨੌਕਰੀ ਇੱਕ ਪਰਿਵਾਰ ਨੂੰ ਕਿਹਾ ਸੀ ਵੀ ਇੱਕ ਪਰਿਵਾਰ ਦੇ ਜੀਅ ਨੂੰ ਨੌਕਰੀ ਦੇਣੀ ਚਾਹੀਦੀ ਹੈ। ਦੂਜੀਆਂ ਜਿਹੜੀਆਂ ਪਬਲਿਕ ਦੀਆਂ ਮੰਗਾਂ ਸੀ, ਉਹਨਾਂ ਦੇ ਆਧਾਰ ਕਾਰਡ, ਰਾਸ਼ਨ ਕਾਰਡ ਕੱਟਣ ਦੀ ਸੀ। ਤੀਜੇ ਜਿਹੜੇ ਸਾਡੇ ਤੇ ਪਰਚੇ ਦਰਜ ਕਰੇ, ਜੋ ਪਰਿਵਾਰਾਂ ਨੇ ਜਿਹਨਾਂ ਦੀ ਮਦਦ ਕੀਤੀ ਹੈ, ਦੋ ਵਿਅਕਤੀ, ਚਾਹੇ ਉਹ ਮਨਦੀਪ ਸਿੰਘ ਹੋਵੇ ਬੇਟਾ ਮੇਰਾ ਜਾਂ ਪਰਮਿੰਦਰ ਸਿੰਘ ਹੋਵੇ, ਇਹਦੇ ਖਿਲਾਫ ਪਰਚੇ ਦਰਜ ਕੀਤੇ ਸੀ ਵੀ ਉਹ ਰੱਦ ਕੀਤੇ ਜਾਣ। ਏਡੀਸੀ ਨੇ, ਮਾਨਯੋਗ ਏਡੀਸੀ ਮੋਹਾਲੀ ਨੇ ਸਾਤੋਂ ਇੱਕ ਹਫ਼ਤੇ ਦਾ, ਉਹ ਤਾਂ 3 ਦਿਨ ਕਹਿੰਦੇ ਸੀ, ਇੱਕ ਹਫ਼ਤੇ ਦਾ ਸਮਾਂ ਦਿੱਤਾ ਸੀ, ਪਰ ਅਸੀਂ 15 ਦਿਨ ਦਾ ਸਮਾਂ ਦਿੱਤਾ ਸੀ, ਜੋ ਕੱਲ੍ਹ ਪੂਰਾ ਹੋ ਚੁੱਕਾ ਹੈ 15 ਦਿਨ। ਪਰ ਲੇਕਿਨ ਉਹ ਸਰਕਾਰ ਦੇ ਕੰਨ ਤੇ, ਪਬਲਿਕ ਅਧਿਕਾਰੀਆਂ ਦੇ, ਸਰਕਾਰੀ ਬਾਬੂਆਂ ਦੇ ਕੰਨ ਤੇ ਕੋਈ ਜੂੰ ਨਾ ਸਰਕੀ, ਨਾ ਹੀ ਉਹ ਮੁੰਡੇ ਜਿਹੜੇ ਕਤਲ ਸੀ, ਇਸ ਕੇਸ 'ਚ ਦੋ ਮੁੰਡੇ ਇਨਵੋਲਵ ਹੈ, ਕਤਲ ਹੈ ਜਿਹੜੇ, ਉਹ ਸ਼ਰੇਆਮ ਬਾਹਰ ਫਿਰ ਰਹੇ ਨੇ, ਪਰਿਵਾਰਾਂ ਨੂੰ ਧਮਕੀਆਂ ਦੇ ਰਹੇ ਨੇ ਤੇ ਆਪਣੀਆਂ ਜਿਹੜੀਆਂ ਰੋਜ਼ ਵੀਡੀਓ, ਫੋਟੋਆਂ ਅਪਲੋਡ ਕਰਕੇ ਨੈੱਟ ਤੇ ਪਾ ਰਹੇ ਨੇ, ਜਦ ਕਿ ਜਿਹੜਾ ਬਹੁਤ ਹੀ ਬੇਖੌਫ ਨਾਲ ਘੁੰਮ ਰਹੇ ਨੇ ਜਿਹੜੇ ਕਾਤਲ ਨੇ। ਉਹਨਾਂ ਕਰਕੇ ਅੱਜ ਪਰਿਵਾਰ ਦੁਖੀ ਹੋ ਕੇ ਫੇਰ ਦੁਬਾਰਾ ਅਸੀਂ ਜਿਹੜੀ ਇੱਕ ਮੀਟਿੰਗ ਕੀਤੀ ਹੈ, ਇੱਥੇ ਸਵੇਰ ਦੀ ਮੀਟਿੰਗ ਚੱਲ ਰਹੀ ਹੈ ਸਾਡੀ। ਮੀਟਿੰਗ ਕਰਕੇ ਜਿਹੜਾ ਹੁਣ ਅਸੀਂ ਅਗਲਾ ਜਿਹੜਾ ਪ੍ਰੋਗਰਾਮ ਹੈ, ਫੇਜ਼ 7 ਦੀਆਂ ਲਾਈਟਾਂ ਕੋਲੇ 30 ਤਰੀਕ ਦਿਨ ਸੋਮਵਾਰ ਨੂੰ ਅਸੀਂ ਅੱਜ ਇੱਕ ਫੇਰ ਵੀ 5-6 ਦਿਨ ਦਾ ਟਾਈਮ ਦੇ ਰਹੇ ਨੇ ਤੇ ਉਹ ਜਦੋਂ ਤੱਕ ਕਤਲ ਨਹੀਂ ਫੜ ਹੁੰਦੇ ਤੇ ਦੂਜਾ ਜਿਹੜੀਆਂ ਪਰਿਵਾਰ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅਸੀਂ ਫੇਜ਼ 7 ਦੀਆਂ ਲਾਈਟਾਂ ਕੋਲੇ ਡੀਜੀਪੀ ਪੰਜਾਬ ਦਾ ਜਿਹੜਾ ਪੁਤਲਾ ਫੂਕੂਗਾ, ਜਿਹੜਾ ਸਾਰੇ ਹੀ ਪਰਿਵਾਰ ਇੱਥੇ ਪਹੁੰਚਣਗੇ, ਪੀੜਤ ਪਰਿਵਾਰ, ਤੇ ਜਿਹੜੇ ਵੀ ਪੁਲਿਸ ਤੋਂ, ਪ੍ਰਸ਼ਾਸਨ ਤੋਂ, ਪੁਲਿਸ ਪ੍ਰਸ਼ਾਸਨ ਤੋਂ ਦੁਖੀ ਨੇ ਲੋਕ, ਚਾਹੇ ਉਹ ਕਿਸੇ ਵੀ ਥਾਣੇ ਦਾ ਹੋਏ, ਜ਼ਿਲ੍ਹਾ ਮੋਹਾਲੀ ਦਾ ਹੋਏ ਜਾਂ ਬਿਨਾਂ ਜ਼ਿਲ੍ਹੇ ਤੋਂ, ਉਸ ਦਿਨ ਉਹ ਵੀ ਪਰਿਵਾਰ ਆਪਣੇ ਡਾਕੂਮੈਂਟ ਲੈ ਕੇ, ਸਾਰਾ ਰਿਕਾਰਡ ਲੈ ਕੇ ਇੱਥੇ ਪਹੁੰਚਣ, ਤਾਂ ਕਿ ਇਕੱਲੇ ਇਕੱਲੇ ਦੀ ਵਿਅਕਤੀ ਦੀ ਜਿਹੜੀ ਪ੍ਰੈਸ ਰਾਹੀਂ ਅਸੀਂ ਮੀਡੀਆ ਰਾਹੀਂ ਸਾਰੀ ਜਿਹੜੀ ਪੁਲਿਸ ਦੀ ਕਾਰਜਕਾਰੀ, ਮੁੱਖ ਮੰਤਰੀ ਪੰਜਾਬ ਦੀ ਕਾਰਜਕਾਰੀ ਤੇ ਸਾਰੇ ਜਿਹੜੇ ਫੇਕ ਇਹਨਾਂ ਦੇ ਚੁਟਕਲੇ ਆ, ਉਹਨਾਂ ਦਾ ਪਰਦਾਫਾਸ਼ ਕਰਨ ਲਈ ਸਾਰੇ ਜਿਹੜੇ ਬੰਦੇ ਇੱਕ ਮਿੱਕ ਹੋ ਕੇ, ਅੱਛਾ, ਤੁਹਾਡੇ ਰਾਹੀਂ ਅਸੀਂ ਧਾਰਮਿਕ ਸਮਾਜਿਕ ਜਥੇਬੰਦੀਆਂ ਨੂੰ, ਪੋਲੀਟੀਕਲ ਸਿਆਸੀ ਬੰਦੇ, ਸਿਆਸੀ ਪਾਰਟੀਆਂ ਨੂੰ, ਗੱਲ ਬੀਜੇਪੀ ਦੀ ਹੋਵੇ, ਗੱਲ ਕਾਂਗਰਸ ਦੀ ਹੋਵੇ, ਗੱਲ ਅਕਾਲੀ ਦਲ ਦੀ ਹੋਵੇ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜੇਕਰ ਕੋਈ ਬੱਚਿਆਂ ਦੇ ਹੱਕ 'ਚ ਹਾਅ ਦਾ ਨਾਅਰਾ ਮਾਰਨ ਵਾਲਾ, ਉਹ ਮੇਰਾ ਵੀਰ ਸਾਰੇ 30 ਤਰੀਕ ਨੂੰ ਫੇਜ਼ 7 ਦੀਆਂ ਲਾਈਟਾਂ ਕੋਲੇ ਸੋਮਵਾਰ ਨੂੰ 10 ਵਜੇ ਪਹੁੰਚੋ, ਤਾਂ ਕਿ ਡੀਜੀਪੀ ਪੰਜਾਬ ਦਾ ਜਿਹੜਾ ਪੁਤਲਾ ਫੂਕ ਸਕੀਏ ਤੇ ਵੱਡੇ ਖੁਲਾਸੇ ਜਿਹੜੇ ਇਹਨਾਂ ਦੇ ਕਰ ਸਕੀਏ, ਜੋ ਕ੍ਰਾਈਮ, ਮਰਡਰ, ਕਤਲ ਹੋ ਰਹੇ ਨੇ ਤੇ ਕਾਤਲ ਬਾਹਰ ਘੁੰਮ ਰਹੇ ਨੇ ਤੇ ਪਰਿਵਾਰ ਦਰ ਦਰ ਦੀਆਂ ਠੋਕਰਾਂ ਖਾ ਰਹੇ ਨੇ ਇਨਸਾਫ ਲਈ। ਮਾਵਾਂ ਆਪਣੇ ਬੱਚਿਆਂ ਨੂੰ ਕਾਤਲਾਂ ਨੂੰ ਫੜਾਉਣ ਲਈ ਸੜਕਾਂ ਤੇ ਬੈਠਣਾ ਪੈ ਰਿਹਾ। ਬਹੁਤ ਹੀ ਜਿਹੜੀ ਹੈ ਮੰਦਭਾਗੀ ਗੱਲ ਹੈ ਤੇ ਅਸੀਂ ਸਾਰੇ ਹੀ ਵੀਰਾਂ ਨੂੰ ਇਹੀ ਤੁਹਾਡੇ ਰਾਹੀਂ ਬੇਨਤੀ ਕਰਨੇ ਚਾਹੁੰਦੇ ਹਾਂ ਤੇ ਜੋ ਵੀ ਸਾਡਾ ਸਹਿਯੋਗੀ ਸੱਜਣ ਹੈ, ਧਾਰਮਿਕ ਤੇ ਸਮਾਜਿਕ ਜਥੇਬੰਦੀਆਂ, ਉਹ ਸਾਰੀਆਂ 30 ਤਰੀਕ ਨੂੰ ਫੇਜ਼ 7 ਦੀਆਂ ਲਾਈਟਾਂ ਕੋਲੇ ਪਹੁੰਚੋ, ਡੀਜੀਪੀ ਪੰਜਾਬ ਦਾ ਪੁਤਲਾ ਫੂਕਿਆ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਕਿ ਸਾਡੇ ਦੋ ਮੁੰਡਿਆਂ ਦਾ ਕਤਲ ਹੋਇਆ ਪਿਛਲੀ 13 ਤਰੀਕ ਨੂੰ, ਉਸ ਤੋਂ ਬਾਅਦ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਨਾ ਹੀ ਦੋ ਬੰਦੇ ਜਿਹੜੇ ਬਾਹਰ ਕਾਤਲ ਘੁੰਮ ਰਹੇ ਨੇ, ਹਜੇ ਤੱਕ ਫੜ ਹੋਏ ਨੇ। ਕਿਉਂਕਿ ਉਸ ਤੋਂ ਬਾਅਦ ਅਸੀਂ ਫੇਰ 9 ਤਰੀਕ ਨੂੰ ਧਰਨਾ ਲਗਾਇਆ ਸੀ। ਉਸ ਦੇ ਵਿੱਚ ਅਸੀਂ ਏਡੀਜੀਪੀ ਨੇ 3 ਦਿਨ ਦਾ ਟਾਈਮ ਮੰਗਿਆ ਸੀ, ਅਸੀਂ ਫਿਰ ਵੀ ਉਹਨਾਂ ਨੂੰ 15 ਦਿਨ ਦਾ ਟਾਈਮ ਦਿੱਤਾ, ਲੇਕਿਨ 15 ਦਿਨ ਦੇ ਵਿੱਚ ਕੋਈ ਕਾਰਵਾਈ ਨਹੀਂ ਹੋਈ। ਅਗਰ ਇਸ ਤੋਂ ਪਹਿਲਾਂ ਅਗਰ ਕੋਈ ਨਾ ਵੀ ਕਾਰਵਾਈ ਹੁੰਦੀ ਹੈ, ਤਾਂ ਅਸੀਂ ਆਉਣ ਵਾਲੀ 30 ਤਰੀਕ ਨੂੰ ਇੱਕ ਰੋਸ ਪ੍ਰਦਰਸ਼ਨ ਕਰਾਂਗੇ, ਜੋ ਸੱਤ ਫੇਸ ਦੀਆਂ ਲਾਈਟਾਂ ਤੇ ਹੈ। ਸਾਰੇ ਮੇਰੇ ਵੀਰ ਅਤੇ ਭਰਾਵਾਂ ਨੂੰ ਇਹੀ ਬੇਨਤੀ ਕਰਦੀ ਹਾਂ ਕਿ ਸਾਨੂੰ ਇਨਸਾਫ ਦੇਣ ਲਈ ਵੱਧ ਤੋਂ ਵੱਧ ਯੋਗਦਾਨ ਪਾਉਣ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ।
ਤਾਰ ਲਵੀ, ਫੋਟੋ ਤਾਰ ਲਵੀ। ਉਹਨਾਂ ਦੇ ਕੰਮ ਅਸੀਂ ਕਰਨਾ।